ਆਪਣੇ ਸਿੱਖਾਂ ਨੂੰ ਜਿੱਥੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਦੂਰ ਨੇੜੇ ਭੇਜਿਆ ਹੋਇਆ ਸੀ, ਕਾਬਲ ਵਿੱਚ ਇੱਕ ਸਿੱਖ ਭੇਜਿਆ ਸੀ ਭਾਈ ਗੋਂਦਾ। ਇਹ ਸਿੱਖੀ ਦੇ ਪ੍ਰਚਾਰ ਪ੍ਰਸਾਰ ਹਿੱਤ ਭੇਜਿਆ ਸੀ ਔਰ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕਰਦਾ, ਨਾਲ ਰਸਤਾਂ ਵਸਤਾਂ ਉਹ ਇਲਾਕੇ ਦੀਆਂ ਇਕੱਠੀਆਂ ਕਰਕੇ ਗੁਰੂ ਦੇ ਪਾਵਨ ਚਰਨਾਂ 'ਚ ਪਹੁੰਚਾਉਂਦਾ ਹੈ। ਇਹ ਕਾਬਲ ਪਹੁੰਚਿਆ ਸੀ, ਬੜਾ ਪਿਆਰ ਮੁਹੱਬਤ ਕਰਨ ਵਾਲਾ ਗੁਰੂ ਦੇ ਚਰਨਾਂ ਦੇ ਨਾਲ ਭਾਈ ਗੋਂਦਾ। ਜਿੱਥੇ ਇੱਕ ਪ੍ਰਚਾਰਕ ਹੈ, ਉੱਥੇ ਇਕੱਲਾ ਪ੍ਰਚਾਰਕ ਨਹੀਂ, ਇਹਦੀ ਗੁਰੂ ਦੇ ਚਰਨਾਂ ਦੇ ਨਾਲ ਮੁਹੱਬਤ ਵੀ ਬਹੁਤ ਹੈ, ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕਰਦਾ ਹੈ। ਕਾਬਲ ਦੀ ਧਰਤੀ ਤੇ ਵਿਚਰਦਿਆਂ ਇੱਕ ਦਿਨ ਜਦੋਂ ਭਾਈ ਗੋਂਦਾ ਗੁਰੂ ਦੇ ਚਰਨਾਂ ਦੇ ਨਾਲ ਐਸੀ ਮੁਹੱਬਤ ਬਣੀ, ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਲਿਆ। ਮਹਾਰਾਜ ਸਤਿਗੁਰੂ ਪਾਤਸ਼ਾਹ ਪਾਵਨ ਦਰਬਾਰ ਵਿੱਚ ਦਰਬਾਰ ਸਜਿਆ ਸੀ, ਦੋਵੇਂ ਚਰਨ ਜੋੜ ਕੇ ਮਹਾਰਾਜ ਸੱਤਵੇਂ ਪਾਤਸ਼ਾਹ ਬਿਰਾਜਮਾਨ ਸਨ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਦੀਵਾਨ ਖਤਮ ਹੋ ਗਿਆ, ਸਮਾਪਤੀ ਹੋਈ, ਮਹਾਰਾਜ ਨੇ ਆਪਣੇ ਚਰਨ ਨਾ ਪੱਟੇ ਔਰ ਗੁਰਸਿੱਖਾਂ ਨੇ ਸੁਨੇਹਾ ਦਿੱਤਾ, ਮਹਾਰਾਜ ਕਿਰਪਾ ਕਰੋ, ਸਾਰੀ ਸਮਾਪਤੀ ਹੋ ਗਈ ਏ ਤੇ ਵਕਤ ਹੋ ਗਿਆ ਪ੍ਰਸ਼ਾਦੇ ਦਾ, ਤੇ ਕਿਰਪਾ ਕਰੋ ਪ੍ਰਸ਼ਾਦਾ ਛਕੋ। ਮਹਾਰਾਜ ਨੂੰ ਪ੍ਰਸ਼ਾਦੇ ਲਈ ਵੀ ਕਿਹਾ ਪਾਤਸ਼ਾਹ ਨੇ, ਉਹ ਚਰਨ ਨਾ ਪੱਟੇ। ਇੱਧਰ ਭਾਈ ਗੋਂਦਾ ਕਾਬਲ ਦੀ ਧਰਤੀ ਹੈ, ਕਿੱਥੇ ਕਾਬਲ ਤੇ ਕਿੱਥੇ ਕੀਰਤਪੁਰ ਸਾਹਿਬ। ਉਹ ਕਾਬਲ ਦੀ ਧਰਤੀ ਤੇ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਸਮਾਧੀ ਵਿੱਚ ਲੀਨ ਹੋ ਕੇ ਬੈਠਾ। ਸਮਾਧੀ ਤੋਂ ਭਾਵ ਗੁਰੂ ਗੁਰੂ ਜਪਦਾ ਹੈ, ਬਾਣੀ ਦੇ ਨਾਲ, ਸਿਮਰਨ ਦੇ ਨਾਲ, ਗੁਰੂ ਦੇ ਚਰਨਾਂ ਦੇ ਨਾਲ ਉੱਥੋਂ ਮੁਹੱਬਤ ਬਣ ਗਈ। ਕਿੱਥੇ ਕਾਬਲ ਹੈ ਤੇ ਕਿੱਥੇ ਕੀਰਤਪੁਰ ਸਾਹਿਬ ਹੈ। ਗੁਰੂ ਦੇ ਚਰਨਾਂ ਦਾ ਧਿਆਨ ਧਰਿਆ, ਹੁਣ ਮਹਾਰਾਜ ਦੇ ਪਾਵਨ ਚਰਨਾਂ ਦਾ ਧਿਆਨ ਧਰਿਆ, ਸਤਿਗੁਰੂ ਪਾਤਸ਼ਾਹ ਨੇ ਚਰਨ ਨਾ ਪੱਟੇ। ਬੜਾ ਲੰਮੇਰਾ ਸਮਾਂ ਲੰਘਿਆ। ਗੁਰਸਿੱਖ ਵੇਖਦੇ ਨੇ ਅੱਜ ਕੀ ਖੇਡ ਵਾਪਰੀ ਏ। ਮਹਾਰਾਜ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਮਹਾਰਾਜ, ਦੀਵਾਨ ਸਮਾਪਤ ਹੋ ਗਿਆ, ਸਾਰੀ ਸਮਾਪਤ ਹੋ ਸਮਾਪਤੀ ਹੋ ਗਈ ਔਰ ਲੰਗਰ ਪ੍ਰਸ਼ਾਦੇ ਦਾ ਵਕਤ ਸੀ, ਮਹਾਰਾਜ ਨੇ ਉਹ ਵੀ ਨਾ ਛਕਿਆ ਤੇ ਸਤਿਗੁਰੂ ਪਾਤਸ਼ਾਹ ਕਿਉਂ ਨਾ ਉੱਠਣ ਵਿੱਚ ਆਉਂਦੇ। ਔਰ ਕੁਝ ਵਕਤ ਬੀਤਣ ਤੋਂ ਬਾਅਦ ਲੰਮੇਰਾ ਸਮਾਂ ਜਦੋਂ ਮਹਾਰਾਜ ਨੇ ਚਰਨ ਪੱਟੇ ਤੇ ਗੁਰਦੇਵ ਪਾਤਸ਼ਾਹ ਜਾ ਰਹੇ ਸਨ, ਸੰਗਤਾਂ ਨੇ ਗੁਰਸਿੱਖਾਂ ਨੇ ਆਖਿਆ, ਮਹਾਰਾਜ ਅੱਜ ਕੀ ਕਲਾ ਵਰਤੀ, ਅੱਜ ਕੈਸੀ ਖੇਡ ਵਰਤਾ ਰਹੇ ਹੋ? ਪ੍ਰਸ਼ਾਦੇ ਦਾ ਵਕਤ ਸੀ, ਉਸ ਵਕਤ ਵੀ ਨਾ ਉੱਠੇ ਔਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਤੁਰੰਤ ਉੱਠ ਜਾਂਦੇ ਸੀ, ਟਹਿਲਦੇ ਮਹਾਰਾਜ ਨੌ ਲੱਖੇ ਬਾਗ ਵਿੱਚ ਚਲੇ ਜਾਂਦੇ ਸਨ। ਪਰ ਪਾਤਸ਼ਾਹ ਨੂੰ ਜਦੋਂ ਗੁਰਸਿੱਖਾਂ ਨੇ ਆਖਿਆ, ਮਹਾਰਾਜ ਅੱਜ ਚਰਨ ਕਿਉਂ ਨਾ ਪੱਟੇ? ਉਹ ਮਹਾਰਾਜ ਨੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਆਖਿਆ, ਚਰਨ ਕਿਉਂ ਨਹੀਂ ਪੱਟੇ, ਕੌਣ ਯਾਦ ਕਰਦਾ ਸੀ? ਉਹ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥੇ ਦੀ ਜ਼ਬਾਨੀ ਸੁਣੀ।
ਸਾਡੇ ਚਰਨ ਨਹੀਂ ਛੱਡਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ। ਸਾਡੇ ਚਰਨ ਨਹੀਂ ਛੱਡਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ। ਪੁੱਛਿਆ ਸਿੱਖ ਸੰਗਤ ਨੇ, ਪਾਤਸ਼ਾਹ ਆ ਕੀ ਕੌਤਕ ਕਰਿਆ? ਪੁੱਛਿਆ ਸਿੱਖ ਸੰਗਤ ਨੇ, ਪਾਤਸ਼ਾਹ ਆ ਕੀ ਕੌਤਕ ਕਰਿਆ? ਸਾਰਾ ਦਿਨ ਬੀਤ ਗਿਆ, ਤੁਸਾਂ ਨੇ ਅਣਜਲ ਮੁਖ ਨਾ ਧਰਿਆ। ਸਾਰਾ ਦਿਨ ਬੀਤ ਗਿਆ, ਤੁਸਾਂ ਨੇ ਅਣਜਲ ਮੁਖ ਨਾ ਧਰਿਆ।
ਫੇਰ ਦੱਸਿਆ ਸਤਿਗੁਰ ਨੇ, ਫੇਰ ਦੱਸਿਆ ਸਤਿਗੁਰ ਨੇ ਗੁੱਝਾ ਭੇਦ ਖੋਲ ਕੇ ਸਾਰਾ। ਸਾਡੇ ਚਰਨ ਨਹੀਂ ਛੱਡਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ। ਸਾਡੇ ਚਰਨ ਨਹੀਂ ਛੱਡਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ।
ਗੁਰੂ ਕਹਿੰਦੇ ਸੰਗਤ ਜੀ, ਗੋਂਦਾ ਬੈਠਾ ਧਿਆਨ ਲਗਾ ਕੇ, ਉਹਨੇ ਉੱਠਣ ਦਿੱਤੇ ਨਾ, ਐਸੇ ਫੜੇ ਚਰਨ ਹੱਥ ਪਾ ਕੇ। ਉਹਨੇ ਉੱਠਣ ਦਿੱਤੇ ਨਾ, ਐਸੇ ਫੜੇ ਚਰਨ ਹੱਥ ਪਾ ਕੇ।
ਉਹਦੀ ਸੁਰਤ ਜੁੜੀ ਐਸੀ, ਉਹਦੀ ਸੁਰਤ ਜੁੜੀ ਐਸੀ, ਮਨ ਬੈਰਾਗ ਕਰ ਗਿਆ ਧਾਰਾ। ਸਾਡੇ ਚਰਨ ਨਹੀਂ ਛੱਡਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ। ਸਾਡੇ ਚਰਨ ਨਹੀਂ ਛੱਡ।
ਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ।
ਉਹਨੇ ਵੀ ਸੰਗਤ ਜੀ ਸਾਡੇ ਵਾਂਗ ਭੋਜਨ ਨਾ ਛਕਿਆ। ਉਹਨੇ ਵੀ ਸੰਗਤ ਜੀ ਸਾਡੇ ਵਾਂਗ ਭੋਜਨ ਨਾ ਛਕਿਆ। ਬੈਠੇ ਅਸੀਂ ਵੀ ਥੱਕੇ ਨਾ, ਨਹੀਂ ਭਾਈ ਗੋਂਦਾ ਥੱਕਿਆ। ਬੈਠੇ ਅਸੀਂ ਵੀ ਥੱਕੇ ਨਾ, ਨਹੀਂ ਭਾਈ ਗੋਂਦਾ ਥੱਕਿਆ।
ਉਹਦੀ ਸ਼ਰਧਾ ਮੂਹਰੇ ਤਾਂ ਸਾਡਾ ਚੱਲਿਆ ਨਹੀਂ ਕੋਈ ਚਾਰਾ। ਸਾਡੇ ਚਰਨ ਨਹੀਂ ਛੱਡਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ। ਸਾਡੇ ਚਰਨ ਨਹੀਂ ਛੱਡਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ।
ਨੌ ਮਾਸ ਦੇ ਵਾਂਗੂ ਹੈ ਸੰਗਤ ਜੀ ਗੁਰੂ ਤੇ ਸਿੱਖ ਦਾ ਰਿਸ਼ਤਾ। ਜਦ ਐਸੀ ਪ੍ਰੀਤ ਬਣੇ, ਪ੍ਰੀਤ ਬਿਨ ਹੋਰ ਨਾ ਕੁਝ ਵੀ ਦਿਸਦਾ। ਜਦ ਐਸੀ ਪ੍ਰੀਤ ਬਣੇ, ਪ੍ਰੀਤ ਬਿਨ ਹੋਰ ਨਾ ਕੁਝ ਵੀ ਦਿਸਦਾ।
ਉਹ ਗੱਲਾਂ ਕਰ ਕਰ ਕੇ ਉਸ ਦੇ ਮਨ ਨੂੰ ਆ ਗਿਆ ਥਾਰਾ। ਸਾਡੇ ਚਰਨ ਨਹੀਂ ਛੱਡਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ। ਸਾਡੇ ਚਰਨ ਨਹੀਂ ਛੱਡਦਾ ਸੀ ਸਾਡਾ ਗੋਂਦਾ ਸਿੱਖ ਪਿਆਰਾ।